25,000 ਦੀ ਮਰੂਤੀ ਵੀਰੇ ਤੁਹਾਨੂੰ ਚਾਹੀਦੀ ਨਾ ਸਾਰਿਆਂ ਨੂੰ, ਆਹ ਚੱਕੋ, 25,000 ਦੀ ਦੇ ਰਿਹਾ ਬੰਦਾ। ਪਰ ਗੱਲ ਇਹ ਹੈ ਵੀਰੇ, ਇਹਦੇ ਵਿੱਚ ਨਾ ਜਿਹੜਾ ਢੋਲ ਨਹੀਂ ਹੁੰਦਾ ਆਪਣਾ, ਸਿਲੰਡਰ ਵਾਲਾ ਢੋਲ ਜਿੱਦਾਂ ਹੁੰਦਾ ਵੀਰੇ, ਹਨਾ, CNG ਵਾਂਗੂ ਸਿਲੰਡਰ ਵਾਲਾ ਢੋਲ ਹੁੰਦਾ, ਗੈਸ ਤੁਸੀਂ ਪਵਾ ਸਕਦੇ ਹੋ। ਇਹਦੇ ਵਿੱਚ ਵਿਦ ਢੋਲ ਹੈ, ਤਾਂ ਕਰਕੇ 30 ਦੀ ਜੇ ਢੋਲ ਲਾਹ ਕੇ ਲੈਣਾ ਤਾਂ 25,000 ਦੀ ਲਿਜਾ ਸਕਦੇ ਹੋ। ਤੇ ਤੁਹਾਨੂੰ ਬਾਕੀ ਦਿਖਾ ਦਿੰਦਾ, ਮਾਡਲ 2000 ਕਿੰਨਾ ਵੀਰੇ? 2 ਹੈ। ਤੇ ਬਾਕੀ ਬਾਈ ਦਾ ਨੰਬਰ ਮੈਂ ਤੁਹਾਨੂੰ ਬੋਲ ਦਿੰਦਾ, ਤੇ ਆਪਣਾ ਸਾਰਾ ਬਾਈ ਨੰਬਰ ਬੋਲੀਂ ਪਹਿਲਾਂ ਤਾਂ।
7087213675।
7087213675 ਨੰਬਰ ਹੈ। ਆ ਚੱਕੋ ਨੰਬਰ ਜੀ, ਆ ਤੁਹਾਨੂੰ ਢੋਲ ਦਿਖਾਉਣੇ ਆ ਬਾਈ, ਖੋਲ ਇਹਦਾ 02 ਦਾ ਢੋਲ ਦਿਖਾ ਦੇ ਬਾਈ। ਆ ਜਾ ਬਾਈ, ਆ ਉਰੇ ਲਈ ਬਾਈ, ਉਹ ਕੈਮਰਾ, ਢੋਲ ਦਿਖਾਉਣਾ।
ਆ ਗਿਆ, ਆ ਗਿਆ ਬਾਈ।
ਹੋਰ ਯਾਰ, ਨਾਲ ਇੱਕ ਗੱਲ ਹੋਰ ਹੈ, ਆਪਾਂ ਉਹ ਵੀਡੀਓ 'ਚ ਨਾ ਬਾਈ ਆਪਾਂ ਹੋਰ ਹੀ ਬੋਲਿਆ, ਮੰਨ ਲਓ ਕੀ ਕਹਿੰਦੇ ਹੁੰਦੇ ਆ, ਤੇਰਾ ਨੰਬਰ, ਆਪਾਂ ਨੰਬਰ ਦੁਬਾਰੇ ਬੋਲ ਦੀਂ, ਉਨੀ ਕੁ ਮੈਂ ਕੱਟ ਕੇ ਲਾ ਦੂੰ। ਕਿੰਨਾ ਹੈਗਾ? ਕਿੱਧਰ ਖੋਲੂ ਯਾਰ? ਉੱਧਰੋਂ ਚੱਕ ਨਾ, ਪਿੱਛੋਂ ਜਾ ਕੇ ਚੱਕ ਦੇ। ਊਂ ਚੱਕ ਦੇ, ਚੱਕੀ ਨੀ ਜਾਂਦੀ। ਉੱਧਰੋਂ, ਉੱਧਰੋਂ ਇਹਦੇ ਉਹ ਪੱਤੀ ਨਾ, ਉਹ ਥੱਲੇ ਉਹ ਚੱਕਣ ਵਾਲੀ, ਡਿੱਗੀ ਚੱਕਣ ਵਾਲੀ, ਉਹ 'ਚ ਚੱਕ ਦੋ।
ਉਹ ਥੱਲੇ ਹੁੰਦੀ ਆ ਸੀਟ ਕੋਲੇ।
ਸੀਟ ਆ ਚੱਕ ਕੇ, ਹਾਂ, ਹਾਂ, ਚੱਕ ਦੇ। ਚੱਕਤੀ?
ਨਾ ਯਾਰ।
ਹੈ ਨਹੀਂ ਓਏ, ਇੱਕ ਮਿੰਟ, ਮੈਨੂੰ ਦਿਖਾ ਦਿੰਨਾ, ਜੇ ਨਹੀਂ ਖੁੱਲਦਾ ਤਾਂ ਇੱਕ ਲੋੜ ਨਹੀਂ, ਕਿਹੜਾ ਖੁੱਲੂ ਇਹ। ਆਹ ਦੇਖੋ ਜੀ, ਆਹ ਢੋਲ ਪਿਆ, ਵਿਦ ਢੋਲ ਦੇ ਰਹੇ ਆ ਬਾਈ। ਤੇ ਆਹ ਵੀਡੀਓ ਸ਼ੇਅਰ ਕਰ ਦਿਓ, ਜੇ ਤੁਸੀਂ ਨਹੀਂ ਲੈਣੀ ਬਾਈ, ਕਿਸੇ ਹੋਰ ਦੇ ਕੰਮ ਆਜੂ। ਦੇਖੋ, ਗੱਡੀ ਪੂਰੀ ਵਧੀਆ ਲੱਗਦੀ ਹੈ ਵੀਰੇ, ਸੋਹਣੀ, ਤੇ ਬਜਟ ਵੀ ਠੀਕ ਹੈ ਵੀਰੇ, ਰੇਟ ਕੋਈ ਬਾਹਲਾ ਨਹੀਂ ਹੈਗਾ। ਕੱਲ੍ਹ ਇੱਕ ਨਾ ਇੱਕ ਹੋਰ ਕਰ ਯਾਰ ਜਿਹੜੀ, ਚੱਲ ਬਾਈ, ਵੀਡੀਓ ਸ਼ੇਅਰ ਕਰ ਦਿਓ। ਧੰਨ।